ਭਈ ਲਾਲਚ ਹੈ ਪੈਸਾ ਹੈ ਤਨ ਦੌਲਤ ਹੈ ਇਹਨੇ ਚੰਗੇ ਚੰਗੇ ਦੀ ਮਤ ਮਾਰ ਦਿੱਤੀ ਹੈ ਭਾਈ ਕਿ ਜਿਹੜੀ ਜ਼ਹਿਰ ਹੈ ਸਭ ਜਿਹਨੂੰ ਮਹਾਰਾਜ ਨਹੀਂ ਕਹਿ ਦਿੱਤਾ ਮਾਇਆ ਹੋਈ ਨਾਗੜੀ ਉਹ ਤਨ ਆਗਾ ਪਈ ਇਹ ਕਿਵੇਂ ਸਦਕੇ ਸਭ ਦੀ ਜ਼ਹਿਰ ਨਾ ਚੜੇ ਕਿ ਇਹਦੇ ਹੋ ਸਕਦਾ ਕੋਈ ਵੈਲਾ ਹੋਊਗਾ ਦੁਨੀਆ ਦੇ ਵਿੱਚ ਕਿ ਜਿਹਨੂੰ ਕੋਈ ਵੀ ਜ਼ਹਿਰ ਨਹੀਂ ਚੜਦੀ ਭਾਈ ਐਸੀਆਂ ਸਖਸ਼ੀਅਤਾਂ ਵੀ ਹੁੰਦੀਆਂ ਹਨ ਵਟਾਮੀਏ ਟਾਮੀਏ ਦੁਨੀਆ ਦੇ ਵਿੱਚ ਬਹੁਤ ਅਜੀਬੋ ਗਰੀਬ ਦੁਨੀਆ ਭਾਈ ਹੁਣ ਜਿਸ ਮਾਇਨੇ ਤਮਾਗ ਤੇ ਚੜ ਜਾਣਾ ਤੇ ਤਰਹੁ ਨਾਲ ਮਤਰੀ ਵਾਲਾ ਉਹਨਾਂ ਵੇਤਕਰਾ ਕਰਨਾ ਭਾਈ ਵਰਤਾਰਾ ਕਰਨਾ ਇੱਕ ਦਿਨ ਐਸਾ ਆਗੇ ਕਿ ਤਲੂ ਭਗਤ ਖੇਡਦਾ ਖੇਡਦਾ ਬੱਚਾ ਨਾਲ ਆਪਣੇ ਪਿਤਾ ਦੀ ਗੋਦੀ ਜਾ ਕੇ ਬੈਠ ਗਿਆ ਜਦੋਂ ਇਹ ਦੇਖਿਆ ਰੋਸ ਮਤਰੀ ਕੀਤਾ ਮਤਰੀ ਮਾਂ ਨੂੰ ਗੁੱਸਾ ਆ ਗਿਆ ਚੱਕ ਕੇ ਭੜੇ ਕਰ ਦਿੱਤਾ ਹੁਣ ਬੱਚਾ ਸੀ ਮੰਝ ਆ ਗਿਆ ਰੋਂਦਾ ਰੋਂਦਾ ਆਪਣੀ ਮਾਂ ਕੋਲ ਗਿਆ ਇਹ ਮਾਂ ਮੈਨੂੰ ਇਹ ਦੱਸ ਤੂੰ ਵੀ ਰਾਣੀ ਹੈ ਤੇ ਮੈਂ ਵੀ ਤੇਰਾ ਪੁੱਤਰਾ ਉਹ ਵੀ ਮੇਰਾ ਪਿਤਾ ਮੈਨੂੰ ਕਿਉਂ ਗੋਦ ਤੋਂ ਕੱਢ ਦਿੱਤਾ ਤੇ ਅੱਗੇ ਮਾਤਾ ਨੇ ਇਹ ਨਹੀਂ ਕਿਹਾ ਉਹਨੇ ਆਪਣਾ ਹੀ ਦੋਸ ਦੱਸਿਆ ਕਹਿੰਦੇ ਮੈਂ ਹੀ ਮਾੜੇ ਕਰਮਾਂ ਵਣੀ ਆ ਕਿ ਜਿਹੜੀ ਮੈਂ ਪਰਮੇਸ਼ਰ ਦੇ ਨਾਮ ਤੋਂ ਬਾਂਝੀ ਰਹੀ ਕਿ ਸੀ ਕਿ ਇਹ ਮੇਰੇ ਕਰਮਾਂ ਦੇ ਖੇਡ ਆ ਇਹ ਨਹੀਂ ਕਿਹਾ ਕਿ ਜਾ ਕੇ ਭਾਈ ਉਹਨੂੰ ਫੜ ਲੈ ਗੁੱਤੋਂ ਫੜ ਲੈ ਤੈਨੂੰ ਜਿਹਨੇ ਬਾਹਰੋਂ ਕੱਢਿਆ ਕੋਈ ਲੜਾਈ ਚ ਲਈ ਗੱਲ ਨਹੀਂ ਕੀਤੀ ਤੇ ਇੱਕ ਮਾਰਗ ਦੱਸਿਆ ਨਾ ਕੋਈ ਇਹ ਦੱਸਿਆ ਕਿ ਤੂੰ ਵੱਡਾ ਹੋ ਜਾ ਫੌਜ ਤਿਆਰ ਕਰੀ ਜੰਗ ਕਰੀ ਲੜੀ ਖੂਨ ਖਰਾਬਾ ਵਾਹੀ ਨਾ ਮਾਰਗ ਸੱਤ ਵਾਲਾ ਦੱਸੇ ਕਿ ਇਹ ਪੁੱਤਰ ਇਹ ਤਾਂ ਰਾਜ ਭਾਗ ਹੈ ਅੱਜ ਤੇਰੇ ਪਿਤਾ ਜੀ ਗੱਦੀ ਤੇ ਬੈਠੇ ਆ ਕੱਲੋਂ ਤੁਸੀਂ ਬਹਿ ਜਾਓਗੇ ਜਿਵੇਂ ਤੇਰਾ ਪਿਤਾ ਛੱਡ ਗਿਆ ਤੁਸੀਂ ਛੱਡ ਜਾਣਾ ਪਰ ਇੱਕ ਰਾਜ ਤਾਂ ਤੇਰਾ ਵਾਂਝੇ ਹੀ ਰਹਿ ਗਿਆ ਨਾਲ ਤੱਕ ਕਿ ਅਸਲੀ ਰਾਜ ਤਾਂ ਉੱਥੇ ਕਰਨਾ ਜਿਹੜਾ ਸਦੀਵ ਲਈ ਮਿਲ ਜਾਵੇ ਕਿ ਜਿਹੜਾ ਮੈਨੂੰ ਸੁਦੀਬ ਲਈ ਸੁਖ ਦਵੇ ਬੱਚਾ ਨੂੰ ਸਿੱਖਿਆ ਕਹਿਣ ਤੋਂ ਵੀ ਕੈਸਾ ਦਿੱਤੀ ਕੱਲੋਂ ਇਕੱਠੇ ਬੰਦੇ ਕੱਲੋਂ ਸ੍ਰੀਕਾਵ ਸਿਕਾ ਰਾਜੇ ਨੂੰ ਗੱਡੀ ਤੇ ਲਾ ਕੇ ਮੇਰੇ ਪੁੱਤ ਨੂੰ ਬਿਠਾਓ ਬਟਾਤਾ ਮੇਰਾ ਹੀ ਹੈ ਨਾ ਪਰ ਭਗਤ ਤਰੂਦੀ ਮਾਤਾ ਨੂੰ ਭਗਤੀ ਦਾ ਮਾਰਗ ਦੱਸਦੀ ਹੈ ਬੱਚੇ ਨੇ ਕਿ ਪਰਮੇਸ਼ਰ ਨੂੰ ਆਰਾਧ ਉਸ ਵਾਹਿਗੁਰੂ ਨੂੰ ਆਰਾਧ ਜੋ ਸਭ ਸ੍ਰਿਸ਼ਟੀ ਦਾ ਕਰਤਾ ਪਰਤਾ ਜੀ ਦਾ ਰਾਜ ਜੇ ਤੈਨੂੰ ਮਿਲ ਗਿਆ ਨਾ ਕਿ ਇਹ ਰਾਜਾ ਤਾਂ ਝੂਠਾ ਭਾਈ ਇਹ ਤਾਂ ਚਲੇ ਜਾਣਾ ਉਹ ਸੱਚਾ ਰਾਜਾ ਹੈਗਾ ਕਿ ਉਹਦੇ ਚਰਨਾਂ 'ਚ ਜਾ ਕੇ ਬੈਠਦੇਵੇਂ ਨਾ ਜਾ ਕੇ ਉੱਥੇ ਤੈਨੂੰ ਜਗ੍ਹਾ ਮਿਲ ਗਈ ਆਸ਼ਰਮ ਆ ਗਈ ਉਹ ਗੱਦੀ ਤੇ ਬੈਠ ਗਿਆ ਦੁਨੀਆ ਯਾਦ ਕਰੇਗੀ ਤੈਨੂੰ ਭਗਤੀ ਦਾ ਮਾਰਗ ਦੱਸਿਆ ਤੇ ਅਜ ਦੇ ਸਮੇਂ ਦੇ ਵਿੱਚ ਜੇ ਸੱਚੀਏ ਤੇ ਉਹ ਹੀ ਭਗਤ ਤਰੋ ਹੈ ਜਿਹਦੇ ਬਹਾਵਤ ਗੁਰੂ ਨਾਨਕ ਸਾਹਿਬ ਆਛੇ ਕਹਿੰਦੇ ਆਪਣਾ ਨਾਮ ਨਹੀਂ ਲਿਆ ਗੁਰੂ ਅੰਮਰਦਾਸ ਮਹਾਰਾ ਦਾ ਨਾਮ ਨਹੀਂ ਲਿਆ ਗੁਰੂ ਅੰਗਦ ਦੇਵ ਮਹਾਰਾ ਦਾ ਨਾਂ ਕਿਸੇ ਗੁਰੂ ਦਾ ਨਾਂ ਨਹੀਂ ਲਿਆ ਕਹਿੰਦੇ ਜੇ ਕਿਤੇ ਭਗਤੀ ਕਰਨੀ ਹੈ RAM ਜਪੋ ਜੀ ਐਸੇ ਐਸੇ ਰੂ ਪ੍ਰਲਾਦ ਜੱਪੇ ਵਰਗੇ ਛੋਟੀ ਉਮਰਾਂ ਦੇ ਬੁਲਾਗ ਵੱਡੀ ਕਰ ਲਈਏ ਜਿਵੇਂ ਛੋਟੇ ਸਾਹਿਬ ਜਦ ਦੀ ਸ਼ਹਾਦਤ ਨੂੰ ਨਿੱਕਿਆਂ ਜਾਂਦਾ ਵੱਡੇ ਛਾਕੇ ਦੇ ਨਾਲ ਮਸ਼ਹੂਰ ਹੈ ਕਿ ਛੋਟੀ ਉਮਰ ਦੇ ਵੱਡੀ ਉਮਰ ਤਾਂ ਚਲੋ ਕੋਈ ਜੰਗ ਲੜ ਪਵੇ ਕੰਮ ਕਰ ਦੇਵੇ ਵੱਖਰੀ ਗੱਲ ਹੈ ਕਿ ਛੋਟੀ ਉਮਰ ਦੇ ਵਿੱਚ ਇਹ ਜਿਹੜੇ ਕਾਰਜ ਕਰ ਲੈਣੇ ਕਿ ਕੰਮ ਉਹ ਕਰ ਦੇਣੇ ਜਿਹੜੇ ਬਜ਼ੁਰਗ ਨਹੀਂ ਕਰ ਸਕੇ ਵੱਡੇ ਨਹੀਂ ਕਰ ਸਕੇ ਤਾਂ ਹੀ ਤਾਂ ਉਹਨਾਂ ਛੋਟਿਆਂ ਨੂੰ ਸਾਬ ਜਾਦਿਆਂ ਨੂੰ ਬਾਬੇ ਕਰਕੇ ਯਾਦ ਨੇ ਕਿ ਉਹਨਾਂ ਨੂੰ ਬਾਬਾ ਜੀ ਕਹਿ ਕੇ ਬੁਲਾਉਂਦੇ ਆ ਯਾਦ ਕਰਦੇ ਆ ਕੰਮ ਵੱਡਾ ਤੇਰਾ ਵੀ ਕੰਮ ਜਿੱਦਣ ਵੱਡਾ ਹੋ ਜਾਊਗਾ ਤੂੰ ਵੱਡਾ ਹੋ ਜਾਏਗਾ ਉਮਰ ਵੱਡੀ ਹੋਣ ਨਾਲ ਬਡੇਰਾ ਹੋਣ ਨਾਲ ਦਾੜੀ ਚਿੱਟੀ ਹੋਣ ਨਾਲ ਤੂੰ ਵੱਡਾ ਨਹੀਂ ਹੋਇਆ ਜਿੱਦਾਂ ਤੇਰੇ ਕਾਰਜ ਵੱਡੇ ਹੋਣ ਲੱਗ ਗਏ ਨਾ ਇੱਥੇ ਵੀ ਵੱਡਾ ਉਸ ਵਹਿਰ ਦੀ ਨਿਗਾਹ ਜੀ ਵੱਡਾ ਹੋ ਜਾਏਗਾ ਹੁਣ ਉਹਨਾਂ ਦੀਆਂ ਮਾਤਾਵਾਂ ਨੇ ਉਹਨਾਂ ਨੂੰ ਬਚਪਨ ਚ ਹੀ ਰਾਮ ਨਾਮ ਦੀ ਉੜਤੀ ਦਿੱਤੀ ਹੈ। ਕਿ ਉਹ ਵੈਰ ਤੋਂ ਵਗਰ ਕੁਝ ਨਹੀਂ ਹੋਣਾ ਭਾਈ। ਅਸਲੀ ਜੀਵਨ ਤੇਰਾ ਹੋਈ ਹੈ। ਸਾਡੀਆਂ ਮਾਤਾ ਪਿਤਾ ਨੇ ਸਾਨੂੰ ਨਹੀਂ ਸਿਖਾਇਆ। ਸਾਨੂੰ ਸਿਖਾਇਆ ਖੇਲ-ਤਮਾਸ਼ੀਆਂ। ਮਾਤਾ ਪਿਤਾ ਸੋਚਣ ਲੱਗ ਜਾਂਦੇ ਕਿ ਪੁੱਤਰ ਵੱਡਾ ਹੋਏਗਾ ਸਾਡਾ ਸਹਾਰਾ ਬਣੇਗਾ, ਨੌਕਰੀ ਕਰੇਗਾ ਪਰ ਜਨਨੀ ਜਾਤ ਹੈ ਸੋ ਤਾਂ ਵੱਡਾ ਹੋਤ ਹੈ ਇਤਨਾ ਕੋ ਨ ਜਾਣੇ ਇਹ ਦਿਨ ਦਿਨ ਅਵਧ ਘਟਦਾ ਮਾਂ ਕੋ ਚੰਦੀ ਮੇਰਾ ਪੁੱਤਰ ਵੱਡਾ ਹੋ ਰਿਹਾ ਪਰ ਭੁਲ ਗਈ ਇਹ ਉਮਰ ਘਟ ਰਹੀ ਹੈ ਅਸਲ ਦੇ ਵਿੱਚ ਦੁਨੀਆ ਦੇ ਵਿੱਚ ਸਭ ਦੀ ਘਟ ਰਹੀ ਹੈ ਕਿਦੇ ਜਦੋਂ ਸੂਰ ਚੜਾ ਕਿਦੇ ਸੂਰ ਚੜਦੇ ਹਨ ਨਾ ਸਭ ਸੇ ਘਟੇ ਆੜ ਜਾ ਕਹਿੰਦੇ ਜਦੋਂ ਸੂਰਜ ਦਾ ਪ੍ਰਕਾਸ਼ ਸ਼ੁਰੂ ਹੋ ਗਿਆ ਤਓਂ ਹੀ ਤੇਰੀ ਸਮਝ ਲੋ ਉਸੇ ਤਰ੍ਹਾਂ ਤੇਰੀ ਨਿਗਾ ਘਟਣੀ ਸ਼ੁਰੂ ਹੋ ਜਾਂਦੀ ਹੈ ਕਿਤਰੀ ਉਮਰ ਜੋ ਘਟਦੀ ਸ਼ੁਰੂ ਹੋ ਜਾਂਦੀ ਹੈ ਦਿਨੋ ਦਿਨ ਹਰ ਦਿਨ ਘਟਦੀ ਹੈ ਸੂਰਜ ਚੜੇ ਵਿਯੋਗ ਸਭ ਸੇ ਘਟੇ ਆਰ ਜਾ ਕਿ ਉਮਰ ਘਟਦੀ ਜਾ ਰਹੀ ਹੈ ਹਰ ਪਲ ਇਹ ਨਾ ਸੋਚ ਇਹੀ ਸੋਚਣਾ ਇਹੀ ਤਾਂ ਆਪਾਂ ਸੋਚਦੇ ਨਹੀਂ ਆਪਾਂ ਸੋਚਦੇ ਮੈਂ ਵੱਡਾ ਹੋ ਗਿਆ ਮੇਰੀ ਉਮਰ ਵਢੇਰੀ ਹੋ ਗਈ ਹੈ ਮੈਂ ਸਿਆਣਾ ਹੋ ਗਿਆ ਉਹ ਭਰਿਆ ਮਾਨਸਾ ਅਸਲ ਤੇਰੀ ਉਮਰ ਖਤਮ ਹੋ ਗਈ ਆ ਪਤਾ ਜਸ਼ਨ ਮਨਾਉਣੇ ਆ ਖੁਸ਼ੀ ਮਨਾਉਣੇ ਆ ਮਨਾ ਲਿਆ ਕਰੋ ਪਰ ਇੱਕ ਪਦਵੀ ਪਾਉਣ ਤੋਂ ਉਪਰੰਤ ਕਿ ਅੱਜ ਮੈਂ ਵਾਹਿਗੁਰੂ ਦੇ ਨਾਲ ਮੇਰਾ ਨਾਤਾ ਉਹਦੇ ਘਰ ਤੱਕ ਜਾਣ ਦਾ ਬਹੁਤ ਨੇੜੇ ਹੋ ਗਿਆ ਹੁਣ ਫਿਰ ਖੁਸ਼ੀ ਮਨਾਈਦੀ ਹੁੰਦੀ ਹੈ ਪਰ ਮੇਚਰ ਤਾਂ ਅਜ ਵੀ ਤਾਂ ਦੂਰੀ ਬੈਠਾ ਭਗਤੀ ਤਾਂ ਹੈ ਨਹੀਂ ਸਿਮਰਨ ਨਹੀਂ ਹੈ ਪੂਜਾ ਨਹੀਂ ਹੈ ਪਾਠ ਨਹੀਂ ਹੈ ਕੋਈ ਅਸਦਾ ਭੈਗੁਰੂ ਵਾਲਾ ਸੰਸਕਾਰ ਨਹੀਂ ਅਸਲ ਦੇ ਵਿੱਚ ਤਾਂ ਤੇਰੇ ਅੰਦਰ ਕਾਦੀ ਕੁਝ ਹੀ ਮਨਾ ਰਹੇ ਭਾਈ ਅਕਸਰ ਹੀ ਮਨਾਉਂਦੇ ਆ ਨਾ ਕਿ ਹੁਣ ਤਾਂ ਐਸਾ ਆ ਸਾਡੇ ਪੰਥ ਦੀ ਮਤ ਬੱਜੀ ਹੈ ਨਾ ਸ਼ਹੀਦਾ ਦੇ ਕੇ ਕेक ਕੱਟਦੇ ਆ ਜੀ ਮਤ ਦੇਖੋ ਇਹਨਾਂ ਦੀ ਕਿ ਆਪਾਂ ਵੀ ਬਣਾਉਨੇ ਆ ਬੱਚਿਆਂ ਦੇ ਕਦੇ ਸੋਚਿਆ ਕਿ ਮੇਰੇ ਬੱਚੇ ਨੇ ਕਿਹੜੀ ਐਸੀ ਤਰੱਕੀ ਕਰ ਲਈ ਹੈ ਕਿ ਮੈਨੂੰ ਖੁਸ਼ੀ ਹੋਵੇ ਕਿ ਅੱਜ ਮੇਰਾ ਪੁੱਤਰ ਭਗਤ ਬਣ ਗਿਆ ਤੇਰਾ ਪੁੱਤਰ ਤਾਂ ਕਦੇ ਗੁਰਦਾਰੇ ਵੀ ਨਹੀਂ ਆਇਆ ਅਮਰਤ ਸਕਣਾ ਸਿੱਖੀ ਦੇ ਮਾਰਗ ਤੇ ਚੱਲਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਹੋ ਗਈ ਉਹ ਤਾਂ ਉਹਦੇ ਨੇ ਹੁੰਦਾ ਜਦ ਤੱਕ ਕੋਈ ਖਾਣ ਪੀਣ ਵਾਲਾ ਸਮਾਨ ਹੋਵੇ ਉਹਦੇ ਨੇ ਬੱਚਾ ਨੇ ਕਹਿੰਦੇ ਜਾ ਅੱਜ ਗੁਰਦਾਰੇ ਖਾ ਲਈ ਜਾ ਕੇ ਕਦੇ ਇਹ ਨਹੀਂ ਕਿਹਾ ਕਿ ਜਾ ਭਾਈ ਅੱਜ ਗੁਰਦਾਰੇ ਸਿੱਖਿਆ ਲੈ ਲੈ ਅਜ ਗਿਆਨ ਲੈ ਲੈ ਗੁਰੂ ਦੇ ਦਵਾਰੇ ਜਾ ਕੇ ਇਹੀ ਤੇਰੇ ਕੰਮ ਹੋਣੀ ਆ ਕੋਈ ਮਾਤਾ ਪਿਤਾ ਨਹੀਂ ਸਿਖਾਉਂਦਾ ਕਿਸੇ ਵਿਰਲੇ ਦੇ ਘਰੇ ਹੋਣਾ ਐਸਾ ਕਿ ਜਿਹੜੀ ਮਤ ਸਾਨੂੰ ਮਿਲਣੀ ਚਾਹੀਦੀ ਸੀ ਇਹੀ ਮਤ ਦਿੱਤੀ ਸੀ ਪੱਗ ਬੱਬਾ ਫਰੀਦ ਜੀ ਦੀ ਮਾਤਾ ਇਹ ਮਾਤਾ ਗੁਦਰੀ ਨੇ ਮਤ ਦਿੱਤੀ ਸੀ ਸਹਿਬ ਜਿਆਦਿਆਂ ਛੋਟਿਆਂ ਨੂੰ ਕਿ ਧਰਮ ਤੋਂ ਨਾ ਡੋਲ ਜਿਓ ਆ ਜ਼ਿੰਦਗੀਆਂ ਤਾਂ ਖਤਮ ਹੁੰਦੀਆਂ ਤੁਹਾਡੇ ਦਾਦੇ ਪੜਦਾਦੇ ਗਏ ਨੇ ਤੁਸੀਂ ਵੀ ਚਲੇ ਜਾਣਾ ਵਾ ਪਰ ਧਰਮ ਤੋਂ ਹੀਣ ਨਾ ਜਏ ਧਰਮ ਕਮਾਲੋ ਕਿ ਆਇਤਾ ਅਸੀਂ ਸਿੱਖਿਆ ਦੇਣੀ ਹੈ ਸਾਨੂੰ ਖੁਦ ਨਹੀਂ ਮਿਲੀ ਕਿਸੇ ਨੇ ਦਿੱਤੀ ਅਸੀਂ ਕਿਸੇ ਨੂੰ ਕੀ ਦੇ ਦਾਂਗੇ ਆਦੇ ਮਾਤਾ ਪਿਤਾ ਦੀ ਗੱਲ ਹੈ ਕਿ ਇਹਨਾਂ ਦੇ ਮਾਤਾ ਪਿਤਾ ਵੀ ਵੈਸੇ ਸੀ ਭਾਗ ਕਿ ਭਾਗ ਹੀਣ ਪਰਮ ਝੋਟਾ થાય ਭਾਗਾ ਵਾਲਾ ਹੋਇਆ ਸਖਸ਼ ਜਿਹੜਾ ਭਾਈ ਰੱਬ ਦੇ ਘਰੇ ਰੱਬ ਦੇ ਭਗਤਾਂ ਦੇ ਘਰੇ ਜਾਂਪੇ ਆ ਤੇ ਭਗਤ ਇਹ ਕਹਿੰਦਾ ਭਾਈ ਕਿ ਜਿਵੇਂ ਬਿਜ਼ਨਸ ਹੁੰਦੇ ਆ ਕਿ ਇਸ ਬਿਜ਼ਨਸ ਦੇ ਵਿੱਚ ਸਾਡੀ ਕਮਾਈ ਬਹੁਤ ਆ ਫਾਇਦਾ ਬਹੁਤ ਹੈ। ਚਾਹੇ ਖੇਤੀ ਬਾੜੀ ਹੈ ਭਾਵੇਂ ਕੋਈ ਫੈਕਟਰੀ ਹੈ ਕੋਈ ਹੋਰ ਆ। ਕਿ ਸਾਡੀ ਕਮਾਈ ਬਹੁਤ ਹੈ ਤੇ ਚ ਭਈ ਆਪਣੇ ਬੱਚਿਆਂ ਨੂੰ ਵੀ ਆਪਾਂ ਉਸੇ ਲੈਂਡ ਦੇ ਵਿੱਚ ਡਾਕਟਰ ਡਾਕਟਰ ਦੀ ਲੈਂਡ ਚ ਪਾਉਂਦਾ ਵਕੀਲ ਵਕੀਲ ਦੀ ਲੈਂਡ ਚ ਪਾ ਦਿੰਦਾ। ਉਸੇ ਤਰ੍ਹਾਂ ਹੀ ਭਗਤਾਂ ਨਾ ਕਿ ਜਿਹਦੇ ਕਰੇ ਭਗਤੀ ਹੋ ਗਈ ਉਹ ਆਪਣੇ ਬੱਚਿਆਂ ਨੂੰ ਵੀ ਭਗਤੀ ਦੇ ਮਾਰਗ ਤੇ ਹੀ ਪਾਉਂਦਾ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਤਾਂ ਮਾਤਾ ਪਿਤਾ ਕੋਲ ਹੀ ਭਗਤੀ ਨਹੀਂ ਤੇ ਪੁੱਤਰ ਨੂੰ ਕਿੱਥੇ ਪਾਊਗਾ? ਉਹ ਤਾਂ ਆਪਣੇ ਪੁੱਤਰ ਨੂੰ ਝੂਠੇ ਸੁਪਨੇ ਦਿਖਾਊਗਾ ਮੇਰਾ ਪੁੱਤਰ ਵੱਡਾ ਹੋ ਕੇ ਵਕੀਲ ਬਣੂ ਡਾਕਟਰ ਬਣੂ ਆਪ ਕੀ ਹੈ ਭਈ ਕਿ ਅਸਲ ਦੇ ਵਿੱਚ ਤਾਂ ਜੋ ਕਾਰਜ ਕਰਨ ਵਾਸਤੇ ਆਏ ਆ ਉਹ ਹੈ ਭਗਤੀ ਪਾਲਾ ਉਸ ਵੈਰ ਨੂੰ ਕਿ ਇਹ ਆ ਜਿਹੜਾ ਮੌਕਾ ਮਿਲਿਆ ਨਾ ਮਰੁੱਖਾ ਦੇ ਇਹ ਵਾਰ-ਵਾਰ ਨਹੀਂ ਮਿਲਣਾ ਕਬੀਰ ਮਾਨਸ ਜਨਮ ਤਲੰਬ ਹੈ ਹੋਏ ਨਾ ਵਾਰੰਗ ਵਾਰ ਕਿ ਇਹ ਹੀ ਸਾਨੂੰ अनेका ਗੱਲਾਂ ਸਿਖਾਉਂਦੀਆਂ ਨੇ ਭਾਈ ਕਿ ਜੇ ਸਾਨੂੰ ਬਚਪਨ ਤੋਂ ਇਸ ਗੱਲ ਦਾ ਗਿਆਨ ਮਿਲੇ ਨਾ ਇਹ ਬੱਚੇ ਦੇ ਭਾਵੇਂ ਕਕਾਰ ਬਗੈਰ ਕਿਤੇ ਬੈਠਦਾ ਭਾਈ ਤੁਸੀਂ ਘਰੇ ਵੀ ਜਦੋਂ ਬੱਚਾ ਜੰਮਦਾ ਨਾ ਤੁਸੀਂ ਖੁਦ ਵੀ ਖੰਡੇ ਪਾਟੇ ਦਾ ਅਮਰ ਤਿਆਰ ਕਰ ਸਕਦੇ ਏ ਜਵਤੀ ਹਾ ਦਾ ਪਾੜ ਕੀਤਾ ਬਤਾਸੀ ਤਿਆਰ ਕੀਤੇ ਸ਼ੁਰੂਆਤ ਕਰ ਲੋ ਅਸਲੀ ਅਮਰ ਤੱਕ ਇੱਕ ਦਿਨ ਇੱਕ ਦਿਨ ਪਹੁੰਚ ਜਾਏਗਾ ਇਦਾਂ ਸ਼ੁਰੂਆਤ ਹੀ ਮਾੜੀ ਹੋਈ ਹੈ ਫਿਰ ਚੰਗਾ ਖੌਲ ਕਿੱਥੋਂ ਪਾੜਦੇ ਆਂ ਭਾਵ ਗੁਰਮਤਿ ਦੀ ਗੁਰਤੀ ਦਵੋ ਕਿ ਬਾਹਰ ਜਾਣੇ ਆ ਦੁਨੀਆਂ ਦੇਖਦੇ ਆਂ ਮਾਰੁੰਦੀ ਹੈ ਮੇਰੇ ਪੁੱਤਰਾ ਮੈਨੂੰ ਘਰੋਂ ਕੱਢ ਦਿੱਤਾ ਕਿ ਮੇਰੇ ਪੁੱਤਰ ਨੇ ਭਾਈ ਸਾਨੂੰ ਬਿਰਧ ਆਸ਼ਰਮ ਵੜ ਦਿੱਤਾ ਬਾਤ ਤੂੰ ਗਲਤ ਆ ਤੇਰਾ ਪੁੱਤਰ ਕੋਈ ਗਲਤ ਨਹੀਂ ਤੂੰ ਗਲਤ ਆ ਜਦੋਂ ਉਹਦੀ ਪਾਲਣ ਪੋਸ਼ਣ ਕਰਨੀ ਸੀ ਦੇਣ ਨਹੀਂ ਪਤਾ ਕਿ ਜਨਣੀ ਨੇ ਤਿੰਨ ਪੁੱਤਰਾਂ ਨੂੰ ਆਜ਼ਾਦ ਦਿੱਤੀ ਏ ਕਿਲਾਦ ਹੋਵੇ ਤਾਂ ਐਸੀ ਹੋਵੇ ਜਨਣੀ ਜਨੇ ਤਾਂ ਭਗਤ ਜਨ ਸਭ ਲਈ ਉਪਦੇਸ਼ ਹੈ ਕਿ ਹਰ ਮਾਤਾਇਕ ਪੁੱਤਰ ਨੂੰ ਕਿ ਐਸਾ ਜਨ ਦੇ ਜਨਣੀ ਜਨੇ ਤਾਂ ਭਗਤ ਜਨ ਕਹਿ ਦਾਤਾ ਕੈ ਸੂਰ ਨਹੀਂ ਤਾਂ ਜਨਣੀ ਬਾਝ ਰਹੇ ਕਾਹੇ ਤਬਾ ਦੇ ਨੂਰ ਤਿੰਨ ਪੁੱਤਰਾਂ ਭਗਤ ਹੋਵੇ ਸੂਰਮਾ ਹੋਵੇ ਤਾਂ ਨਹੀਂ ਹੋਵੇ ਇਸ ਤੋਂ ਇਲਾਵਾ ਜਮੀਨ ਤੂੰ ਤਾਂ ਜੰਮਿਆ ਹੈ ਨਾ ਉਹ ਜੰਮ ਦਿੱਤਾ ਜਿਹੜਾ ਤੈਨੂੰ ਘਰੋਂ ਕੱਢ ਗਿਆ ਗਲਤੀ ਤੇਰੀ ਹੀ ਹੈ ਕੰਡਾ ਤੂੰ ਵੀ ਜੇ ਹੈ ਤੇ ਹੁਣ ਤਾਂ ਪੈਰ ਤੇ ਬਜਣਾ ਹੀ ਆ ਭਈ ਹੋਰ ਕਿ ਰੋੜੇ ਘਰ ਦੇ ਤੂੰ ਰੱਖੇ ਹੋਏ ਨੇ ਜੇ ਕਿਤੇ ਭਗਤ ਕਿਵੇਂ ਜੰਮੇਗੀ ਕਿਵੇਂ ਬਣਾਵੇਂਗੀ ਕਿ ਭਾਈ ਉਸ ਤੋਂ ਪਹਿਲਾਂ ਤੈਨੂੰ ਖੁਦ ਭਗਤੀ ਦਾ ਮਾਨ ਅਪਣਾਉਣਾ ਪੈਣਾ ਸੀ ਉਦਤਾ ਭਾਈ ਆ ਨਾਟਕ ਜਿਹੜੇ ਕਵੀ ਸਾਹਿਬ ਵੀ ਬਹੁਤ ਹੀ ਐਸੇ ਨਾਟਕ ਦੇ ਦਿੱਤੀ ਸੀ ਰੋਣਾ ਤੋਂ ਹੁਣਾ ਕਿਤੇ ਰੱਬ ਦੀ ਗੱਲ ਹੀ ਨਹੀਂ ਕੀਤੀ ਪ੍ਰਮਾਤਮਾ ਦਾ ਨਾਮ ਵੀ ਨਹੀਂ ਜਪਿਆ ਇਹ ਮਾਤਾ ਗਲਤੀ ਤੇਰੀ ਹੈ ਤੇਰਾ ਪੁੱਤਰ ਅੱਜ ਭੜਕਦਾ ਅਸਦਾ ਨਿਛੇੜੀ ਆ ਚੋਰ ਆ ਡਾਕੂ ਆ ਤੈਂ ਬਣਾਇਆ ਦੋਸ਼ ਨਾ ਦੇ ਦੱਦੇ ਦੋਸ਼ ਨਾ ਦੇਈ ਕਿਸੇ ਦੋਸ਼ ਕਰਮਾ ਆਪਣੇ ਆ ਇਹ ਸਾਰਾ ਕੁਝ ਨਾ ਇਹ ਮਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਕਿ ਬੱਚਾ ਉਹਦੀ ਕੁੱਖ ਦੇ ਵਿੱਚ ਹੀ ਹੁੰਦਾ ਉਹੀ ਸਿਖਾ ਸਕਦੀ ਹੈ। ਇਹ ਪਹਿਲਾਂ ਮਾਵਾ ਹੁੰਦੀਆਂ ਸੀ ਐਸਾ ਸਿਖਾਉਂਦੀਆਂ ਹੁੰਦੀਆਂ ਸੀ। ਕਿ ਗਿਆਨ ਤੇ ਅਸੀਂ ਉਦੋਂ ਭਾਈ ਸਤਜੁਗ ਦਾ ਸਮਾਂ ਸੀ। ਫਿਰ ਜੁਗ ਬਦਲਦੇ ਗਏ ਸਮਾਂ ਬਦਲਦਾ ਗਿਆ ਵਿਚਾਰ ਬਦਲਦੇ ਗਏ ਆ ਕਲਯੁਗ ਆ ਗਿਆ। ਆ ਸਾਡੀ ਮਤ ਕਿਵੇਂ ਵੱਜੀ ਹੋਈ ਹੈ। ਕਿ ਅਸੀਂ ਗਿਆਨ ਤੋਂ ਵਾਂਝੇ ਹੋ ਗਏ। ਛੋਟੇ ਕੀ ਵੱਡੇ ਸਭ ਹੀ। ਕੌਮ ਸਾਡੀ ਵਾਂਝੀ ਹੋਈ ਪਈ ਹੈ ਗਿਆਨ ਤੋਂ। ਪਤਾ ਹੀ ਨਹੀਂ ਏ ਕਿ ਕਰਨਾ ਕੀ ਹੈ ਕਿ ਸਾਡਾ ਮਾਰਕ ਕੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਇਹ ਪਾਠ ਜਿੱਥੇ ਵੀ ਲਿਖ ਕੇ ਦੇ ਦਿੱਤੀ ਨਾ ਸਾਨੂੰ ਇਸ ਨੂੰ ਅਸੀਂ ਮੰਨਣਾ ਵਾ ਮਤਲਬ ਇਹ ਨਹੀਂ ਏ ਕਿ ਸਭ ਤੋਂ ਵੱਡੇ ਜੇ ਜੇ ਸੋਚਿਆ ਜਾਵੇ ਨਾ ਦੇਖੋ ਧਿਆਨ ਨਾਲ ਨਿਗਾਹ ਮਾਰ ਕੇ ਅਸੀਂ ਸਭ ਤੋਂ ਵੱਡੇ ਮੂਰਤੀ ਪੂਜਕ ਬਣ ਗਏ ਕਿ ਜਿਹੜੇ ਸ਼ਬਦ ਨੂੰ ਅਸੀਂ ਆਪਣੀ ਸੁਰਤ ਨਾਲ ਜੋੜ ਕੇ ਗਾਉ ਨੂੰ ਤੁਰਨਾ ਸੀ ਨਾ ਬਸ ਕਾਗਜ਼ਾਂ ਤੱਕ ਹੀ ਸੀਮਤ ਰਹਿ ਗਏ ਆ ਕਿ ਜੋ ਕੁਝ ਅਸੀਂ ਕਰਦੇ ਆ ਨਾ ਹੁਣ ਗੁਰਬਾਣੀ ਤਾਂ ਹੁੰਦੀ ਹੈ ਭਾਈ ਗੁਰਬਾਣੀ ਦਾ ਸਤਕਾਰ ਕੀ ਹੈ ਤੁਹਾਡੇ ਮੋਬਾਈਲ ਲੈਪਟਾਪ ਹਰ ਜਗ੍ਹਾ ਹੁੰਦੀ ਹੈ ਗੁਰਬਾਣੀ ਤਾਂ ਗੁਰਬਾਣੀ ਹੈ ਨਾ ਕਿਤੇ ਵੀ ਲਿਖੀ ਹੋਈ ਉਹ ਨਹੀਂ ਵੀ ਇਹ ਕਾਗਜ਼ ਤੇ ਲਿਖੀ ਹੋਈ ਹੈ ਕਾਗਜ਼ ਹੁਣ ਹੁਣ ਇਹਨੂੰ ਪੂਜਾ ਕਰੋ ਲਿਆ ਕੇ ਰੋਟੀ ਰੱਖ ਦੇਣਗੇ ਉਹੀ ਸ਼ਬਦ ਤਾਂ ਤੁਹਾਡੇ ਮੋਬਾਈਲ ਚੰਦਾ ਕਿਤੇ ਰੱਖੇ ਹੈ ਪ੍ਰਸ਼ਾਦਾ ਲੈ ਵੀ ਗਰਬਾਣੀ ਦੀ ਰੋਟੀ ਖਿਲਾਦੀ ਨਹੀਂ ਵੀ ਤੂੰ ਤਾਂ ਕਾਗਜ਼ ਨੂੰ ਖਿਲਾ ਰਿਆ ਕਿ ਕਦੇ ਸੋਚੇ ਕਿਤੇ ਰੁੱਕ ਕੇ ਵਿਚਾਰ ਤੱਕ ਰਿਆ ਕਰੋ ਵੀ ਕਾਗਜ਼ ਰੋਟੀਆਂ ਕਿੱਥੋਂ ਖਾਊਗਾ ਕਾਗਜ਼ ਨੂੰ ਕਿਹੜੀ ਠੰਡ ਕਿਹੜੀ ਗਰਮੀ ਲੱਗੂਗੀ ਕਹਿੰਦੇ ਮਹਾਰਾਜ ਦਾ ਹਦ ਸਤਕਾਰ ਆ ਇਹ ਹਦ ਸਤਕਾਰ ਨਹੀਂ ਹੈ ਆਦਵ ਤੇ ਸਤਕਾਰ ਉਹ ਹੈ ਜਿਹੜਾ ਗੁਰੂ ਦੇ ਆਏ ਹੋਏ ਬਚਨਾਂ ਦੀ ਪਾਲਣਾ ਕਰ ਲਵੇ ਬਸ ਇਹੀ ਹੈ ਨਹੀਂ ਕਰੇਗਾ ਇਹੀ ਨਰਾਤਰ ਆ ਸਾਰੀ ਕੌਮ ਹੀ ਕਰਦੀ ਐ ਸਾਰੀ ਦੋਸ਼ੀ ਐ ਇਥੇ ਤਾਂ ਛੋਟੀ ਛੋਟੀ ਗਲਤੀ ਭਾਈ ਕਾਗਜ ਦੇ ਅੰਗ ਫਾੜ ਗਏ ਜੀ ਇਹ ਹੋ ਗਿਆ ਸਜ਼ਾ ਦਿੱਤੀ ਓਲਾਦੀ ਇਥੇ ਤਾਂ ਤੁਸੀਂ ਇੱਥੇ ਦੋਸ਼ੀ ਬਣੇ ਹੋ ਨਾ ਅਸਲ ਦੇ ਵਿੱਚ ਜਦੋਂ ਬਚਨ ਜਿਹੜੇ ਬਚਨਾਂ ਨੂੰ ਅਸੀਂ ਪਾਲਣਾ ਨਹੀਂ ਕਰਦੇ ਨਾ ਉਸ ਵਾਇਰੂ ਦੇ ਦੋਸ਼ੀ ਆ ਉਹਦੀਆਂ ਸਜ਼ਾਵਾਂ ਫਿਰ ਵੱਡੀਆਂ ਹੀ ਨੇ 83 ਲੱਖ ਦਾ ਨਰਕ ਇਹਦੇ ਭਰਮ ਭਲੇਖਤ ਨਿਕਲੇ ਕੋਈ ਨਹੀਂ ਹੈ ਬਾਣੀ ਪੜਦੇ ਆ ਮਹਾਰਾਜ ਉੱਚਾ ਨਿਕਾ ਨਾ ਦੀ ਢੂਈ ਦਿਖੂਗੀ ਆਪਣੇ ਲੋਕ ਦੇਖਦੇ ਆਂ ਅਸੀਂ ਕੀ ਕਦਿਆਂ ਲਾਉਣੇ ਆ ਭਾਈ ਉਹ ਤਾਂ ਪੜਨ ਵਾਤੇ ਹੁੰਦੀਆਂ ਕਿ ਕਿਸੇ ਸਹਾਰਣ ਕਿਸੇ ਆਪਣੀਆਂ ਅਨ ਕੰਦੇ ਨਾਲ ਆਪਦੇ ਸੈਟਿੰਗ ਫੈਟਾ ਕਰਨੀ ਹੁੰਦੀ ਹੈ ਬੈਠ ਕੇ ਪੜਨੀ ਹੈ ਨਹੀਂ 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 ਮਹਾਰਾਜ ਨੇ ਨਾ ਛੇੜਿਓ ਮਹਾਰਾ ਦੀ ਬਾਹਲ ਜੋਗੀ ਮੋਟਾ ਹਲਦੀ ਆ ਕੀ ਹੈ ਕਾਗਜ਼ ਵੀ ਇੱਕ ਪੂਜਾ ਹੀ ਹੋਗੀ ਮੂਰਤੀ ਹੋਗੀ ਵੈਸੇ ਜੀ ਮੂਰਤੀਆਂ ਤੋਂ ਭਜਦੇ ਆ ਪਰ ਅਸਲ 'ਚ ਮੂਰਤੀ ਪੂਜਾ ਤਾਂ ਅਸੀਂ ਕਰਦੇ ਆ ਸਭ ਤੋਂ ਵੱਡੀ ਇਹ ਤਾਂ ਵੀ ਵਾਹਿਗੁਰੂ ਦੇ ਇੱਕ ਸ਼ਬਦ ਆਇਆ ਹੋਇਆ ਕਿਤੇ ਵੀ ਲਿਖਤਾ ਮੰਨਣ ਦੀ ਗੱਲ ਆ ਪਰ ਇਹ ਗੱਲ ਤਾਂ ਅਸੀਂ ਮੰਨਦੇ ਹੀ ਨਹੀਂ ਪਾਈ ਐਸੀ ਮਤ ਚੋਂ ਕਿੱਥੋਂ ਨਿਕਲੀਏ ਕਿ ਸਾਨੂੰ ਸਿੱਖਿਆ ਦੇਣ ਵਾਲੇ ਨਹੀਂ ਮਤ ਤੋਂ ਨਿਕਲਦੇ ਉਹ ਗੁਰੂ ਦੀ ਮਤ ਤੇ ਨਹੀਂ ਤੇ ਬੱਚੇ ਜਾਂ ਉਹਨਾਂ ਦੇ ਮਾਤਾ ਪਿਤਾ ਪੇਰੈਂਟਸ ਉਹਨੂੰ ਕਿੱਥੋਂ ਸਿੱਖਿਆ ਦੇਣਗੇ ਕਿ ਹਰ ਇੱਕ ਮਾਤਾ ਪਿਤਾ ਨਾ ਇਹ ਹੀ ਸਿੱਖਿਆ ਦੇਵ ਬੱਚੇ ਨੂੰ ਇਹ ਭਾਈ ਤੂੰ ਇੱਥੇ ਮੇਰੇ ਪੁੱਤਰ ਆ ਗਏ ਮੇਰੀ ਧੀਏ ਤੂੰ ਪਤਾ ਕਿਸ ਬਾਤ ਤੇ ਆਈਆਂ ਧਰਮ ਕਮਾਉਣ ਦੀ ਖਾਤਰ ਕਿ ਜਿਹੜਿਆ ਦੁਨਿਆਵੀ ਕਾਰਜ ਨੇ ਤਾਂ ਭਾਈ ਕਰਦੇ ਰਹਿਣਾ ਆਪਾਂ ਪਰ ਅਸਲੀ ਤੇਰਾ ਕਾਰਜ ਹੈ ਧਰਮ ਕਮਾਉਣਾ ਗੁਰਸੇਵਾ ਦੇ ਪੰਥ ਕਮਾਈ ਕੋਈ ਨਹੀਂ ਸਿੱਖਿਆ ਦਿੰਦਾ ਸਾਨੂੰ ਨੂੰ ਖੁਦ ਮਿਲੀ ਭਾਈ ਬਰਲੇ ਆ ਮਾਵਾ ਬਰਲੇ ਮਾਤਾ ਪਿਤਾ ਸਨੇ ਭਾਈ ਹੋ ਜਿਹੜੀਆਂ માતા ਆਪਣੇ ਪੁੱਤਰ ਨੂੰ ਆਪਣੀ ਕੁੱਖ ਦੇ ਵਿੱਚ ਹੀ ਗਿਆਨ ਦਿੰਦੀਆਂ ਨੇ ਰੱਬ ਦਾ ਕਿ ਮਾਂ ਧਰਮੀ ਹੋਵੇ ਐਵੇਂ ਥੋੜੀ ਦਸ਼ਮੇਸ਼ ਪਿਤਾ ਜੀ ਮਹਾਰਾਜ ਐਡੇ ਵੱਡੇ ਯੋਧੇ ਸੂਰਮੇ ਸੰਤ ਸੁਭਾਈ ਬਣੇ ਕਿ ਉਸ ਵਾਹਿਗੁਰੂ ਅਕਾਲ ਪੁਰਖ ਨੇ ਆਉਣਾ ਉੱਥੇ ਕਿ ਆਤਮਾ ਉਹ ਨਹੀਂ ਸੁੱਚੀ ਹੁੰਦੀ ਜ ਜਿੰਨੀ ਮਾਤਾ ਦੀ ਕੁੱਖ ਸੁੱਚੀ ਹੋਵੇ ਸੁੱਚੀ ਕਿਵੇਂ ਹੁੰਦੀ ਹੈ ਬੰਦਗੀ ਕਰਕੇ ਸੇਵਾ ਕਰਕੇ ਮਾਤਾ ਗੁਜਰ ਕੋ ਕੋਈ 26 ਸਾਲ ਦਾ ਸਮਾਂ ਹੈ ਕੋਈ 27 ਕਹਿੰਦਾ ਕੋਈ ਸਾਢੇ 26 ਕੋਈ ਕੋਸ ਚਲੋ ਜਿੰਨਾ ਵੀ ਹੋਇਆ ਆਪਾਂ 26 ਲਾ ਕੇ ਚੱਲੋ ਐਨੇ ਸਾਲ ਬਾਬੇ ਕਾਲੇ ਪੋਰੀ ਵਿੱਚ ਉੱਥੇ ਭਾਈ ਨਿਤ ਸੇਵਾ ਕਰਦੀ ਹੈ ਸੰਗਤਾਂ ਦੀ ਸੇਵਾ ਕਰਦੀ ਹੈ ਤੇ ਭਾਈ ਰੋਟੀ ਪਾਣੀ ਜੁੱਜ ਗਾੜਾ ਬਣਾਣਾ ਖਾਣਾ ਸਭ ਸੇਵਾ ਕਰਨੀ ਪਲ ਪਤੀ ਧਰਮ ਨਵਾਂ ਪਤਨੀ ਧਰਮ ਨਵਾਇਆ ਆਪਣੇ ਪਤੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੇਵਾ ਕੀਤੀ ਜੋ ਨੌਵੇਂ ਨਾਨਕ ਨੇ ਤੇ ਇੰਨੇ ਸਾਲ ਸੇਵਾ ਕੀਤੀ ਹੈ ਨਿਸ਼ਕਾਮ ਸੇਵਾ ਕੀਤੀ ਹੈ ਮਨ ਚ ਕੋਈ ਰਤੀ ਭਰ ਵੀ ਬੈਰ ਵਿਰੋਧ ਨਹੀਂ ਕੋਈ ਲਾਲਚ ਨਹੀਂ ਹੈ ਕਿ ਮੈਂ ਤਾਂ ਗਰੀਬਾਂ ਦੇ ਕਿੱਥੇ ਘਰੇ ਆ ਗਈ ਭਈ ਕਿੱਥੇ ਮੈਂ ਇੰਨੇ ਰਾਜ ਭਾਗ ਭੂਦੀ ਸੀ ਅੱਜ ਮੈਂ ਰੋਟੀ ਰੋਟੀ ਤੋਂ ਮੋਤਾ ਜੀ ਸੱਚੇ ਦਿਲੋਂ ਸੇਵਾ ਕੀਤੀ ਸੱਚੀ ਆਤਮਾ ਅੰਦਰ ਸੱਚ ਵਸਾਲਿਆ ਐਸਾ ਸੱਚ ਵਸਿਆ ਕਿ ਖੁਦ ਸੱਚ ਅਕਾਲ ਪੁਰਖ ਘਰ ਆ ਗਿਆ ਆਖੋ ਸਤਨਾਮ ਸ੍ਰੀ ਵਾਹਿਗੁਰੂ ਐਵੇਂ ਨਹੀਂ ਪੁੱਤਰ ਇਹ ਜੰਮਦੇ ਇਹਦੇ ਵਾਸਤੇ ਸ਼ੁੱਧ ਹੋਣਾ ਪੈਂਦਾ ਕਿ ਇਹ ਐਸਾ ਪੁੱਤਰ ਤੁਹਾਡਾ ਜਮੇਗਾ ਸਮਝ ਲਓ ਜਿਸ ਨੂੰ ਅੱਜ ਅਸੀਂ ਥੋੜੀ ਜੀ ਤੱਤੀ ਵੀ ਬਾਹ ਲਗਣ ਦਿੰਦੇ ਹਾਂ ਕਿ ਠੰਡਾ ਹੋਗੀ ਨਗੇ ਪੈਰ ਨਹੀਂ ਛੱਡ ਕੇ ਤੁਰ ਦਿੰਦੇ ਗੇ ਠੰਡਾ ਭਾਈ ਅਦੇ ਸੋਚਿਆ ਕਿ ਜੇ ਇਹ ਭਗਤੀ ਤੋਂ ਹੀਣਾ ਹੋ ਗਿਆ ਨਾ ਇਹਨੇ ਪਤਾ ਨਹੀਂ ਕਿੱਥੇ ਕਿੱਥੇ ਤੜਫ ਕੇ ਮਰਨਾ ਇਹ ਕਿਹੜੀਆਂ ਪਤਾ ਨਹੀਂ ਕਿੱਥੇ ਬਰਫੀਆਂ ਪਹਾੜੇ ਆ ਜਿਹੜੇ ਕਾਵਾ ਕੁੱਤੇ ਤੁਰੇ ਫਿਰਦੇ ਆ ਨਾ ਆ ਦੇਖੀਆ ਕਿਦੇ ਸੋਚਿਆ ਕਿ ਮੈਂ ਮੇਰਾ ਪੁੱਤਰ ਇਸ ਜੁਨੀ ਚ ਨਾ ਚਲੇ ਜਾਵੇ ਇਹ ਵੀ ਕਦੇ ਫਿਕਰ ਕੀਤੀ ਹੈ ਬਿਲਕੁਲ ਨਹੀਂ ਕਰਦੀ ਪਤਾ ਹੀ ਨਹੀਂ ਹੈ ਗਿਆਨ ਤਾਂ ਤਾਂ ਹੀਣਾ ਅਨਸ ਕਿ ਨਾ دنیਵੀ ਗਿਆਨ ਦੀ ਪ੍ਰਾਪਤੀ ਕੀਤੀ ਹੈ ਨਾ ਧਾਰਮਿਕ ਗਿਆਨ ਦੀ ਪ੍ਰਾਪਤੀ ਕੀਤੀ ਗਿਆਨ ਲੈਂਡ ਦੀ ਸੋਚੀ ਕੋਈ ਨਿਕੋ ਸੋਚੇ ਕਿ ਰਮਾਲਾ ਕਿੱਥੇ ਚੜਾ ਕੇ ਆਉਣਾ ਡੋਲੂ ਦਹੀਂ ਦਾ ਦੁੱਧਾ ਭਰ ਕੇ ਕਿੱਥੇ ਚੜਾ ਕੇ ਆਉਣਾ ਸਾਡੀ ਮਨੋ ਕਾਮਨਾ ਇਹ ਹੀ ਸਿੱਖਿਆ ਹੋਇਆ ਬਸ ਅਸੀਂ ਇਹ ਨਹੀਂ ਸਿੱਖਿਆ ਕਿ ਅਸੀਂ ਇਸ ਸ਼ਬਦ ਤੋਂ ਲਾਹਾ ਕੀ ਲੈਣਾ ਇਸ ਛਾਦ ਨਾਲ ਤੁਰਪਾ ਇਹ ਗੁਰਬਾਣੀ ਦਾ ਸ਼ਬਦ ਆ ਨਾ ਇਹਦਾ ਨਾ ਤੁਰਨਾ ਪੈਣਾ ਐਦਾਂ ਨਹੀਂ ਗੱਲਾਂ ਕਰਨੀਆਂ ਜਿਹਨੇ ਬਣਾਉਣੀਆਂ ਉਹ ਤੁਰਪੋ ਭਾਈ ਨਹੀਂ ਬਣਾਉਣੀਆਂ ਤਾਂ ਨਾ ਸੀ ਭਾਈ ਤੁਹਾਡੀ ਚ ਕੀਤਾ ਕੀ ਜਾਣਾ ਵੈਗਰੂ ਦਾ ਕੀ ਕੱਟਣਾ ਨਾ ਵੱਡਾ ਨਾ ਵੇ ਘਾਟ ਨਾ ਜਾਵੇ ਕਿ ਨਾ ਉਹਨੇ ਇੱਕ ਛੋਟਾ ਹੋਣਾ ਨਾ ਵੱਡਾ ਹੋਣਾ ਭਾਵੇਂ ਉਹਨੂੰ ਸਾਰੇ ਨਾਮ ਜਪੋ ਦਾ ਭਾਵੇਂ ਨਾਮ ਜਪੋ ਨੂੰ ਕੋਈ ਫਰਕ ਨਹੀਂ ਹੈ ਜੇ ਸਾ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ ਨਾਉ ਮਰੇ ਨਾ ਹੋਵੇ ਸੋ ਦਿੰਦਾ ਰਹੇ ਨਾ ਚੁੱਕੇ ਭੋਗੁਣ ਇਹੁਰ ਨਾਹੀਂ ਕੋਈ ਨਾ ਕੋਵਾ ਨਾ ਕੋ ਹੋਏ ਕਹਦਾ ਮੈਨੂੰ ਕੋਈ ਫਿਕਰ ਨਹੀਂ ਫਿਕਰ ਸਾਨੂੰ ਇਹ ਵੈਗਰੂ ਆਪਣੇ ਬਾਰੇ ਵੀ ਸੋਚੋ ਆਪਣੇ ਬੱਚਿਆਂ ਬਾਰੇ ਵੀ ਸੋਚੋ ਕਿ ਮੇਰਾ ਛੋਟਾ ਜਿਹਾ ਲਾਲ ਇਤੇ ਬਲੋਗੜਾ ਬਣ ਕੇ ਨਾ ਧਰਤੀ ਤੇ ਘੁੰਮਦਾ ਫਿਰੇ ਕੋਈ ਜ਼ਿੰਦਗੀ ਦੇ ਇੱਕ ਦਿਨ ਸਭ ਦੀ ਸਮਾਪਤ ਹੋਣੀ ਹੈ